ਲਓ ਜੀ, ਪੰਦਰਾਂ ਦਿਨ ਦਾ ਮੇਲਾ, ਪੰਦਰਾਂ ਦਿਨ ਦਾ ਮੇਲਾ, ਪੰਦਰਾਂ ਦਿਨ ਦਾ ਮੇਲਾ। Nanak Hut Jalandhar ਕੱਪੜੇ ਦੀ ਫੈਕਟਰੀ ਲਾਦਾ ਸੂਟਾਂ ਦਾ ਬਹੁਤ ਵੱਡਾ ਮੇਲਾ, ਜਿੱਥੇ ਤੁਹਾਨੂੰ ਮਿਲਣੇ ਆ ਮਦਰ ਡਾਟਰ ਵਾਲੇ ਸੂਟ, ਲਗਜ਼ਰੀ ਆਈਟਮਾਂ ਮਿਲਣੀਆਂ ਕੌਡੀਆਂ ਦੇ ਭਾਅ। ਤੁਸੀਂ ਲੈਣੇ ਵਿਆਹਾਂ ਸ਼ਾਦੀਆਂ ਲਈ ਕੱਪੜਾ, ਤੁਸੀਂ ਲੈਣੇ ਆ ਲਹਿੰਗੇ, ਸ਼ਰਾਰੇ, ਗਰਾਰੇ, ਆ ਜਾਓ ਛੇਤੀ ਛੇਤੀ।
ਲੈ ਕੇ ਆਇਆ ਭਾਜੀ, ਇੱਕ ਫਰਵਰੀ ਤੋਂ ਮੇਲਾ ਸ਼ੁਰੂ ਹੋ ਚੁੱਕਾ ਪੰਦਰਾਂ ਦੇ ਰਸਤੇ, ਜਿੱਥੇ ਦੋ ਦੋ ਲੱਖ ਵਾਲਾ ਕੱਪੜਾ ਮਿਲੇਗਾ ਚਾਲੀ ਪੰਜਾਹ ਹਜ਼ਾਰ ਰੁਪਇਆ ਰੇਂਜਾਂ ਚ।
ਆ ਦੇਖੋ, ਦੁਪੱਟੇ ਚੈੱਕ ਕਰੋ, ਕਾਰਨਰ ਚੈੱਕ ਕਰ ਲਓ, ਦੁਪੱਟਾ ਪੂਰਾ ਚੈੱਕ ਕਰ ਲਓ, ਬਾਰਡਰ ਚੈੱਕ ਕਰ ਲਓ। ਇਦਾਂ ਦੇ ਸੂਟ ਤਾਂ ਰਾਣੀਆਂ ਮਹਾਰਾਣੀਆਂ ਪਾਉਂਦੀਆਂ।
ਤੁਸੀਂ ਸੂਟ ਲੈਣਾ ਚਾਰ ਸੌ ਵਾਲਾ, ਉਹ ਵੀ ਮਿਲੇਗਾ, ਪੰਜ ਸੌ ਵਾਲਾ ਲੈਣਾ ਉਹ ਵੀ ਮਿਲੇਗਾ, ਸੂਟ ਲੈਣਾ ਦੋ ਹਜ਼ਾਰ ਵਾਲਾ ਉਹ ਵੀ ਮਿਲੇਗਾ ਜੀ।
ਬਾਰਾਂ ਬਾਰਾਂ ਸੌ, ਕੋਈ ਪੰਦਰਾਂ ਪੰਦਰਾਂ ਸੌ, ਕੋਈ ਸੋਲਾਂ ਸੋਲਾਂ ਸੌ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਗੇ। ਪਹਿਲੇ ਦੋ ਕਸਟਮਰਾਂ ਨੂੰ, ਪਹਿਲੇ ਦੋ ਦਰਸ਼ਕਾਂ ਨੂੰ ਆ ਦੋ ਚੀਜ਼ਾਂ ਦਵਾਂਗੇ ਬਿਲਕੁਲ ਫ੍ਰੀ।
ਪੂਰਾ ਹੈਵੀ ਲਹਿੰਗਾ ਸ਼ੋਰਟ ਚੋਲੀ ਦੇ ਨਾਲ ਦੇਣ ਜਾ ਰਹੇ ਹਾਂ। ਇੱਕ ਇੱਕ ਹਜ਼ਾਰ ਰੁਪਏ ਤੋਂ ਲਹਿੰਗਾ ਚੋਲੀ ਸ਼ੁਰੂ ਕਰ ਦਿੱਤਾ, ਇੱਕ ਇੱਕ ਹਜ਼ਾਰ ਰੁਪਏ ਤੋਂ।
ਤੀ ਬਹਿ ਜਾ ਬਹਿ ਜਾ, ਕੱਢ ਦਿੱਤੇ ਵੱਟ। ਨਾ ਤਾਂ ਕਿਸੇ ਸ਼ੋਰੂਮ ਤੇ ਜਾਣ ਦੀ ਲੋੜ ਆ, ਨਾ ਕਿਸੇ ਵੈਡਿੰਗ ਮਾਲ ਦੇ ਵਿੱਚ ਜਾਣ ਦੀ ਲੋੜ ਆ। ਤੁਸੀਂ ਆ ਜਾਓ Nanak Hut। ਦੇਖੋ ਦੇਖੋ, ਮਹਾਰਾਣੀ ਪ੍ਰਨੀਤ ਕੌਰ ਵਾਲਾ ਸੂਟ, ਲਗਜ਼ਰੀ ਚੀਜ਼ਾਂ ਕੌਡੀਆਂ ਦੇ ਭਾਅ ਕਰਤੀਆਂ, ਰੇਟ ਤਾਂ ਬਾਹਲੇ ਘੱਟ।
ਸੋ ਚੈੱਕ ਕਰੋ, ਚੈੱਕ ਕਰੋ ਬਾਜੀ, ਇੱਧਰ ਚੈੱਕ ਕਰੋ, ਨਾ ਕੋਈ ਓਲਾ ਤੇ ਨਾ ਹੀ ਕੋਈ ਵਿਚੋਲਾ, ਸਿੱਧਾ Nanak Hut ਕਪੜਾ ਫੈਕਟਰੀ।
ਕੁੜੀਆਂ ਕਹਿੰਦੀਆਂ ਸੀ ਸਾਨੂੰ ਇੰਸਟਾਗ੍ਰਾਮ ਵਾਲੇ ਸੂਟ ਚਾਹੀਦੇ ਆ, ਸਾਨੂੰ ਜਿਹੜੀਆਂ ਫਿਲਮਾਂ 'ਚ ਐਕਟਰਨੀਆਂ ਪਾਉਂਦੀਆਂ ਉਦਾਂ ਦੇ ਸੂਟ ਚਾਹੀਦੇ ਆ, ਜਿਹੜੇ ਦਿੱਲੀ ਬੰਬੇ ਵਾਲੀਆਂ ਪੰਜਾਬੀ ਮਾਡਲਾਂ ਉਦਾਂ ਦੇ ਸੂਟ ਚਾਹੀਦੇ ਆ। ਲੈ ਜਾਓ ਬਈ, ਤੁਹਾਡੀਆਂ ਪਸੰਦਾਂ, ਤੁਹਾਡੇ ਟੇਸਟ ਅਸੀਂ ਲਿਆਂਦੇ ਆ ਚੁਣ ਚੁਣ ਕੇ। ਨੂੰ ਇਹ ਬਾਜ਼ਾਰ 'ਚ ਪਤਾ ਕਿੰਨੇ ਦਾ? ਪੰਦਰਾਂ ਹਜ਼ਾਰ, ਸਤਾਰਾਂ ਹਜ਼ਾਰ, ਅਠਾਰਾਂ ਹਜ਼ਾਰ। ਸਾਡੇ ਕੋਲ ਕੋਈ ਚਾਰ ਹਜ਼ਾਰ, ਕੋਈ ਪੰਤਾਲੀ ਸੌ, ਕੋਈ ਪੰਜ ਹਜ਼ਾਰ।
ਸੋ
ਲਓ ਜੀ, ਪੰਦਰਾਂ ਦਿਨ ਦਾ ਮੇਲਾ, ਪੰਦਰਾਂ ਦਿਨ ਦਾ ਮੇਲਾ, ਪੰਦਰਾਂ ਦਿਨ ਦਾ ਮੇਲਾ। Nanak Hut Jalandhar ਕੱਪੜੇ ਦੀ ਫੈਕਟਰੀ ਲਾਦਾ ਸੂਟਾਂ ਦਾ ਬਹੁਤ ਵੱਡਾ ਮੇਲਾ, ਜਿੱਥੇ ਤੁਹਾਨੂੰ ਮਿਲਣੇ ਆ ਮਦਰ ਡਾਟਰ ਵਾਲੇ ਸੂਟ, ਲਗਜ਼ਰੀ ਆਈਟਮਾਂ ਮਿਲਣੀਆਂ ਕੌਡੀਆਂ ਦੇ ਭਾਅ।
ਚੈੱਕ ਕਰੋ ਭਾਜੀ, ਲਹਿੰਗੇ ਵਾਲੇ ਸੂਟ ਲੈ ਕੇ ਆਏ ਆ, ਪੂਰਾ ਲਹਿੰਗਾ ਸਟਿਚ ਆ, ਨਾਲ ਦੇ ਆਗੇ ਪੰਜ ਮੀਟਰ ਸੂਟ ਬਲੈਕ ਕਲਰ ਚ, ਭੈਣਾਂ ਦੀ ਆਨ ਬਾਨ ਸ਼ਾਨ ਜਾਨ। ਚੈੱਕ ਕਰੋ, ਜਿਹੜੇ ਮੈਂ ਕਹਿੰਦਾ ਸੂਟ ਦਸ ਦਸ ਹਜ਼ਾਰ ਰੁਪਏ ਵਾਲੇ ਨੇ, ਕੋਡੀਆਂ ਦੇ ਭਾਅ ਮਿਲਣ ਜਾ ਰਹੇ ਨੇ ਭਾਜੀ ਪੰਦਰਾਂ ਫਰਵਰੀ ਤੱਕ ਵੀ।
ਦੇਖੋ ਜੀ, ਮਾਵਾਂ ਦੇ ਨਾਲ ਧੀਆਂ ਦੀਆਂ ਕਰ ਦੇਣੀਆਂ ਟੌਰਾਂ। ਬਹੁਤ ਸੋਹਣੇ ਸੋਹਣੇ ਡਿਜ਼ਾਈਨ, ਬਹੁਤ ਸੋਹਣੇ ਸੋਹਣੇ ਰੰਗ ਆ ਗਏ। ਜਿੱਦਾਂ ਦਾ ਸੂਟ ਮਾਂ ਦਾ, ਉਦਾਂ ਦਾ ਸੂਟ ਧੀ ਨੂੰ ਬਣਾ ਕੇ ਦਵਾਂਗੇ।
ਸੋ ਜੋ ਡਿਜ਼ਾਈਨਰ ਸੂਟ ਲੈ ਕੇ ਆਇਆ ਭਾਜੀ, ਇੱਕ ਫਰਵਰੀ ਤੋਂ ਮੇਲਾ ਸ਼ੁਰੂ ਹੋ ਚੁੱਕਾ ਪੰਦਰਾਂ ਦੇ ਰਸਤੇ, ਜਿੱਥੇ ਦੋ ਦੋ ਲੱਖ ਵਾਲਾ ਕੱਪੜਾ ਮਿਲੇਗਾ ਚਾਲੀ ਪੰਜਾਹ ਹਜ਼ਾਰ ਰੁਪਇਆ ਰੇਂਜਾਂ ਚ।
ਰਾਇਲ ਕਸਟਮਰ ਲਈ ਰਾਇਲ ਸੂਟ, ਲਗਜ਼ਰੀ ਚੀਜ਼ਾਂ ਦਵਾਂਗੇ। ਆ ਚੈੱਕ ਕਰ ਲਓ, ਨਾ ਤਾਂ ਕਿਸੇ ਆਮ ਦੁਕਾਨ ਤੇ ਮਿਲਣਾ, ਨਾ ਕਿਸੇ ਸ਼ੋਰੂਮ 'ਚ ਮਿਲਣਾ। ਜੇ ਮਿਲ ਗਿਆ, ਰੇਟ ਚਾਰ ਚਾਰ ਗੁਣਾ ਵੱਧ ਮਿਲਣਾ। ਲਗਜ਼ਰੀ ਦੁਪੱਟੇ ਵੀ ਦਵਾਂਗੇ, ਰੇਟ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ ਕਰਤੇ ਅਸੀਂ।
ਸੋ ਚੈੱਕ ਕਰੋ ਭਾਜੀ, ਡਿਜ਼ਾਈਨਰ ਚੀਜ਼ਾਂ ਲੈ ਕੇ ਆਏ Nanak Hut Jalandhar ਚ। ਮੈਂ ਕਹਿੰਦਾ ਜੀ ਤੁਹਾਡੇ ਘਰ ਚ ਹੈਗਾ ਵਿਆਹ, ਰਿਸ਼ਤੇਦਾਰਾਂ ਘਰੇ ਹੈਗਾ ਵਿਆਹ, ਆ ਜਾਓ Nanak Hut Jalandhar, ਕਿਉਂਕਿ ਲੈਣ ਦੇਣ ਵਾਲੇ ਮਸਲੇ ਸਾਰੇ Nanak Hut Jalandhar ਹੱਲ ਕਰ ਦਿਆਂਗੇ। ਤੁਸੀਂ ਸੂਟ ਲੈਣਾ ਚਾਰ ਸੌ ਵਾਲਾ ਉਹ ਵੀ ਮਿਲੇਗਾ, ਪੰਜ ਸੌ ਵਾਲਾ ਲੈਣਾ ਉਹ ਵੀ ਮਿਲੇਗਾ, ਸੂਟ ਲੈਣਾ ਦੋ ਹਜ਼ਾਰ ਵਾਲਾ ਉਹ ਵੀ ਮਿਲੇਗਾ ਜੀ।
ਦੇਖੋ ਜੀ, ਜਿਹੜੇ ਕਸਟਮਰ ਕਹਿੰਦੇ ਸਾਨੂੰ ਚਾਹੀਦਾ ਚਾਲੀ ਚਾਲੀ ਹਜ਼ਾਰ ਦਾ ਸੂਟ, ਪੈਂਤੀ ਪੈਂਤੀ ਹਜ਼ਾਰ ਸੂਟ, ਆ ਜਾਓ ਬਈ, ਆ ਜਾਓ ਸਾਡੇ ਕੋਲ। ਜਿਹੜਾ ਚਾਲੀ ਹਜ਼ਾਰ ਦਾ ਸੂਟ ਬਾਜ਼ਾਰ 'ਚ ਅਸੀਂ ਤੁਹਾਨੂੰ ਦੇਣਾ ਮਿੱਠੇ ਭਾਅ ਤੇ। ਆਹ ਦੇਖੋ, ਦੁਪੱਟੇ ਚੈੱਕ ਕਰੋ, ਕਾਰਨਰ ਚੈੱਕ ਕਰ ਲਓ, ਦੁਪੱਟਾ ਪੂਰਾ ਚੈੱਕ ਕਰ ਲਓ, ਬਾਰਡਰ ਚੈੱਕ ਕਰ ਲਓ। ਇਦਾਂ ਦੇ ਸੂਟ ਤਾਂ ਰਾਣੀਆਂ ਮਹਾਰਾਣੀਆਂ ਪਾਉਂਦੀਆਂ, ਤਕੜੇ ਘਰਾਂ ਦੀਆਂ ਬੀਬੀਆਂ ਪਾਉਂਦੀਆਂ। ਮੈਂ ਕਿਹਾ ਭਾਵੇਂ ਆਮ ਘਰ ਦੀ ਬੀਬੀ ਆ ਜਾਵੇ, ਭਾਵੇਂ ਖਾਸ ਘਰ ਦੀ ਬੀਬੀ ਆ ਜਾਵੇ, ਤੁਹਾਡਾ ਟੇਸਟ ਤੁਹਾਡੇ ਬਜਟ ਦੇ ਵਿੱਚ ਦਵਾਂਗੇ।
ਸੋ ਭਾਜੀ ਭੈਣ ਭਰਾਵਾਂ ਦੇ ਵੱਡੇ ਫਾਇਦੇ ਕਰਾਉਣ ਜਾ ਰਿਹਾ ਪੰਦਰਾਂ ਦਿਨ ਦੇ ਵਿੱਚ ਵਿੱਚ। ਹੈਂਡ ਵਰਕ ਵਾਲੇ ਸੂਟ ਕਰ ਦਿੱਤੇ ਕੋਡੀਆਂ ਦੇ ਭਾਅ, ਫੋਰ ਸਾਈਡ ਦੁਪੱਟਿਆਂ ਵਾਲੇ ਸੂਟ ਕਰ ਦਿੱਤੇ ਨੇ ਕੋਡੀਆਂ ਦੇ ਭਾਅ। Nanak Hut ਕੱਪੜੇ ਦੀ ਫੈਕਟਰੀ ਜਲੰਧਰ ਚ ਮੇਲਾ ਲੱਗਾ ਹੋਇਆ ਆ, ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਜਿਹਦੇ ਚ ਹੈਵੀ ਫਰੰਟ ਵਾਲੇ ਸੂਟ ਮਿਲਣਗੇ ਤੁਹਾਨੂੰ, ਨਾਰਮਲ ਸੂਟ ਵੀ ਮਿਲਣਗੇ। ਕਿਸੇ ਤਰ੍ਹਾਂ ਦਾ ਕੱਪੜਾ ਲੈਣਾ Nanak Hut Jalandhar ਜ਼ਰੂਰ ਪਹੁੰਚੋ ਜੀ।
ਓ ਹੋਏ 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 ਹੋਏ, ਉਹ ਕਾਤੀ ਬਹਿ ਜਾ ਬਹਿ ਜਾ, ਕੱਢ ਦਿੱਤੇ ਵੱਟ। ਨਾ ਤਾਂ ਕਿਸੇ ਸ਼ੋਰੂਮ ਤੇ ਜਾਣ ਦੀ ਲੋੜ ਆ, ਨਾ ਕਿਸੇ ਵੈਡਿੰਗ ਮਾਲ ਦੇ ਵਿੱਚ ਜਾਣ ਦੀ ਲੋੜ ਆ। ਤੁਸੀਂ ਆ ਜਾਓ Nanak Hut। ਦੇਖੋ ਦੇਖੋ, ਮਹਾਰਾਣੀ ਪ੍ਰਨੀਤ ਕੌਰ ਵਾਲਾ ਸੂਟ, ਲਗਜ਼ਰੀ ਚੀਜ਼ਾਂ ਕੌਡੀਆਂ ਦੇ ਭਾਅ ਕਰਤੀਆਂ। ਆ ਦੇਖੋ, ਇਦਾਂ ਦੇ ਜਾਲ, ਇਦਾਂ ਦੇ ਡਿਜ਼ਾਈਨ, ਚੈਲੰਜ ਕਰਦੇ ਆ ਜੇ ਤੁਸੀਂ ਪਹਿਲਾਂ ਕਿਤੇ ਦੇਖੇ ਹੋਣ। ਰੇਟ ਓਏ ਹੋਏ ਹੋਏ, ਰੇਟ ਤਾਂ ਬਾਹਲੇ ਘੱਟ।
ਸੋ ਚੈੱਕ ਕਰੋ, ਚੈੱਕ ਕਰੋ ਬਾਜੀ, ਇੱਧਰ ਚੈੱਕ ਕਰੋ, ਨਾ ਕੋਈ ਓਲਾ ਤੇ ਨਾ ਹੀ ਕੋਈ ਵਿਚੋਲਾ, ਸਿੱਧਾ Nanak Hut ਕਪੜਾ ਫੈਕਟਰੀ। ਸਾਰੇ ਹੋਲਸੇਲਰ ਕੱਢ ਦਿੱਤੇ ਵਿੱਚੋਂ, ਮੈਂ ਕਹਿੰਦਾ ਓਲੇ ਕੱਢਤੇ, ਵਿਚੋਲੇ ਕੱਢਤੇ, ਸਿੱਧਾ ਕਪੜਾ ਫੈਕਟਰੀ 'ਚ ਆ ਤਾਜ਼ਾ ਤਾਜ਼ਾ ਮਾਲ ਬਣੀ ਜਾ ਰਿਹਾ ਆ, ਤਾਜ਼ਾ ਤਾਜ਼ਾ ਭੈਣ ਭਰਾਵਾਂ ਨੂੰ ਮਿਲੀ ਜਾ ਰਿਹਾ ਆ, ਜਿੱਥੇ ਦੋ ਦੋ ਲੱਖ ਵਾਲਾ ਕੱਪੜਾ ਚਾਲੀ ਚਾਲੀ ਹਜ਼ਾਰ ਰੁਪਈਆ ਚ ਦੇ ਦਿਆਂਗੇ।
ਲਓ ਜੀ, ਜਿਹੜੀਆਂ ਕੁੜੀਆਂ ਕਹਿੰਦੀਆਂ ਸੀ ਸਾਨੂੰ ਇੰਸਟਾਗ੍ਰਾਮ ਵਾਲੇ ਸੂਟ ਚਾਹੀਦੇ ਆ, ਸਾਨੂੰ ਜਿਹੜੀਆਂ ਫਿਲਮਾਂ 'ਚ ਐਕਟਰਨੀਆਂ ਪਾਉਂਦੀਆਂ ਉਦਾਂ ਦੇ ਸੂਟ ਚਾਹੀਦੇ ਆ, ਜਿਹੜੇ ਦਿੱਲੀ ਬੰਬੇ ਵਾਲੀਆਂ ਪੰਜਾਬੀ ਮਾਡਲਾਂ ਉਦਾਂ ਦੇ ਸੂਟ ਚਾਹੀਦੇ ਆ, ਲੈ ਜਾਓ ਬਈ। ਤੁਹਾਡੀਆਂ ਪਸੰਦਾਂ, ਤੁਹਾਡੇ ਟੇਸਟ ਅਸੀਂ ਲਿਆਂਦੇ ਆ ਚੁਣ ਚੁਣ ਕੇ। ਐਦਾਂ ਦੀਆਂ ਚੀਜ਼ਾਂ ਦਵਾਂਗੇ, ਰੂਹ ਤੁਹਾਡੀ ਖੁਸ਼ ਹੋ ਜੂਗੀ।
ਸੋ ਹੈਂਡ ਵਰਕ ਦੇ ਆਰਟੀਕਲ, ਇੰਸਟਾਗ੍ਰਾਮ ਵਾਲੇ, ਫੇਸਬੁੱਕ ਵਾਲੇ ਆਰਟੀਕਲ, ਭਾਰੇ ਦੁਪੱਟੇ, ਸ਼ਿਮਰ ਦੇ ਸੂਟ, ਮੈਂ ਕਹਿੰਦਾ ਜੀ ਲਗਜ਼ਰੀ ਸੂਟਾਂ ਦਾ ਵੱਡਾ ਸੇਲ ਮੇਲਾ Nanak Hut Jalandhar ਚ ਲੱਗ ਚੁੱਕਾ ਆ। ਅਗਰ ਘਰ ਚ ਵਿਆਹ ਹੈ, ਰਿਸ਼ਤੇਦਾਰਾਂ ਘਰੇ ਵਿਆਹ ਹੈ, ਤੇ ਗੱਡੀਆਂ ਚੁੱਕੋ, ਗੱਡੀਆਂ ਚ ਪਾ ਲਓ ਤੇਲ, ਕਿਉਂਕਿ ਹੈਂਡੀ ਚ ਹੁਣ ਵੇਲ ਤੇ ਆ ਜਾਓ Nanak Hut Jalandhar ਜੀ।
ਲਓ ਜੀ, ਜਿਹੜਾ ਕਹਿੰਦਾ ਲੱਖ ਰੁਪਏ ਦਾ ਕੱਪੜਾ ਲੈਨੇ ਆ, ਕੋਈ ਕਹਿੰਦੇ ਨੱਬੇ ਹਜ਼ਾਰ ਦਾ ਕੱਪੜਾ ਲੈਨੇ ਆ, ਇੱਕ ਲੱਖ ਵਾਲਾ ਕੱਪੜਾ ਲੈ ਜਾਓ ਪੱਚੀ ਹਜ਼ਾਰ ਰੁਪਏ 'ਚ।
ਚੈਲੰਜ ਕਰਦੇ ਆ, ਜਿਹੜੀਆਂ ਚੀਜ਼ਾਂ ਤੁਹਾਨੂੰ ਦੇਣੀਆਂ। ਇੱਥੇ ਡੰਮੀਆਂ ਤੇ ਲਾ ਲਾ ਕੇ ਲੋਕਾਂ ਨੂੰ ਲੁੱਟਿਆ ਨਹੀਂ ਜਾਂਦਾ। ਇੱਥੇ ਪੰਜ ਪੰਜ ਹਜ਼ਾਰ ਦਾ ਵੀਹ ਵੀਹ ਹਜ਼ਾਰ ਨਹੀਂ ਕੀਤਾ ਜਾਂਦਾ। ਇੱਥੇ ਕੀਤਾ ਜਾਂਦਾ ਸਿਰਫ ਫਾਇਦਾ ਲੋਕਾਂ ਦਾ, ਸਿਰਫ ਤੇ ਸਿਰਫ ਫਾਇਦਾ ਕੀਤਾ ਜਾਂਦਾ।
ਬਿਲਕੁਲ ਜੀ, ਫਾਇਦਾ ਕਰਾਂਗੇ ਭੈਣ ਭਰਾਵਾਂ ਦਾ, ਪੰਜਾਬ ਵਾਸੀਆਂ ਦਾ ਫਾਇਦਾ ਕਰਾਂਗੇ। ਹੈਵੀ ਫਰੰਟ ਵਾਲੇ ਸੂਟ ਦਿਆਂਗੇ, ਡਿਜ਼ਾਈਨਰ ਦੁਪੱਟੇ ਦੇਣ ਜਾ ਰਹੇ ਹਾਂ। ਦੋ ਦੋ ਲੱਖ ਵਾਲਾ ਕੱਪੜਾ ਚਾਲੀ ਚਾਲੀ ਹਜ਼ਾਰ ਰੁਪਿਆ ਰੇਂਜ ਦਾ ਰਿਹਾ, ਕਿਉਂਕਿ Nanak Hut Jalandhar ਨੇ ਪੰਦਰਾਂ ਦਿਨ ਚ ਤੁਹਾਡੇ ਉਹ ਫਾਇਦੇ ਕਰ ਦੇਣੇ। ਮੈਂ ਕਹਿੰਦਾ ਭਾਜੀ, ਭੈਣ ਭਰਾ ਖੁਸ਼ ਕਰ ਕਰਕੇ ਭੇਜਾਂਗੇ ਪੰਦਰਾਂ ਦਿਨ ਦੇ ਸੇਲ ਮੇਲੇ ਚ ਜੀ।
ਸੋ ਦੇਖੋ ਵੀ ਛੇਤੀ ਛੇਤੀ ਆ ਜਾਓ, ਜਿਹੜਾ ਤਾਂ ਆਊਗਾ ਵੱਡੇ ਫਾਇਦੇ ਪਾਊਗਾ। ਤੁਸੀਂ ਬੈਠੇ ਹੋ Canada, America, England, New Zealand, Australia, Europe, world ਦੀ ਕਿਸੇ ਵੀ ਕੰਟਰੀ 'ਚ ਬੈਠੇ ਆ, ਤੁਸੀਂ ਸਾਨੂੰ ਆਨਲਾਈਨ ਵੀ ਆਰਡਰ ਕਰ ਸਕਦੇ ਹੋ। ਤੁਹਾਡੇ ਘਰ ਆਨਲਾਈਨ ਕੱਪੜਾ ਭੇਜ ਦਿਆਂਗੇ। ਵਾਅਦਾ ਇਸ ਗੱਲ ਦਾ ਕਰਦੇ ਆਂ ਵੀ ਚੀਜ਼ਾਂ ਵੀ ਸ਼ਾਨਦਾਰ ਦਵਾਂਗੇ, ਰੇਟ ਵੀ ਘੱਟ ਦਵਾਂਗੇ। ਐਦਾਂ ਦੇ ਡਿਜ਼ਾਈਨ ਆ ਚੈੱਕ ਕਰ ਲਓ। ਇੱਥੇ ਮੱਥਾ ਦੇਖ ਕੇ ਟਿੱਕਾ ਨਹੀਂ ਲਾਇਆ ਜਾਂਦਾ। ਸਾਡੇ ਹਰ ਇੱਕ ਸੂਟ ਦੇ ਰੇਟ ਲਿਖੇ ਹੋਏ ਆ, ਜੋ ਰੇਟ ਕਹਾਂਗੇ ਉਹੀ ਰੇਟ ਦਵਾਂਗੇ।
ਸੋ ਬਿਲਕੁਲ ਭਾਜੀ, ਨਾਲ ਦੇ ਆ ਗਏ ਲਹਿੰਗੇ ਵਾਲੇ ਸੂਟ, ਚੈੱਕ ਕਰੋ, ਪੂਰਾ ਲਹਿੰਗਾ ਵਰਕ ਆਏਗਾ ਲੌਂਗ ਸ਼ਰਟ ਦੇ ਨਾਲ, ਨਾਲ ਫੋਰ ਸਾਈਡ ਦੁਪੱਟਾ। ਮਾਰਕੀਟ ਜਾਓਗੇ ਬਾਰਾਂ ਹਜ਼ਾਰ ਪੰਜ ਸੌ, Nanak Hut ਆ ਜਾਓ ਪੰਤਾਲੀ ਸੌ ਰੁਪਈਆ। ਆ ਚੈੱਕ ਕਰੋ ਭਾਜੀ, ਲਹਿੰਗੇ ਵਾਲੇ ਉੱਚੀ ਕੁੜਤੀ ਦੇ ਨਾਲ ਸੂਟ, ਇਦਾਂ ਦੇ ਡਿਜ਼ਾਈਨਰ ਆਰਟੀਕਲ ਲੈਣੇ ਆ, ਆ ਪਿਓਰ ਕਰੇਪ ਤੇ ਆਰਟੀਕਲ ਲੈਣੇ ਆ, ਆ ਜਾਓ Nanak Hut Jalandhar. ਸੂਟਾਂ ਦੇ ਨਾਲ ਨਾਲ ਲਹਿੰਗੇ, ਗਰਾਰੇ, ਸ਼ਰਾਰਿਆਂ 'ਚ ਵੀ ਵੱਡੇ ਵੱਡੇ ਫਾਇਦੇ।
ਦੇਖੋ ਜੀ, ਰੰਗ ਚੈੱਕ ਕਰ ਲਓ ਲਹਿੰਗਿਆਂ ਦੇ, ਟੌਪ ਚੈੱਕ ਕਰ ਲਓ, ਰੇਟ ਵੀ ਚੈੱਕ ਕਰ ਲਓ। ਐਦਾਂ ਦੀਆਂ ਚੀਜ਼ਾਂ ਜੋ ਤੁਸੀਂ ਚਾਹੁੰਦੇ ਹੋ ਅਸੀਂ ਦਵਾਂਗੇ ਤੁਹਾਨੂੰ। ਇਹ ਬਾਜ਼ਾਰ 'ਚ ਪਤਾ ਕਿੰਨੇ ਦਾ? ਪੰਦਰਾਂ ਹਜ਼ਾਰ, ਸਤਾਰਾਂ ਹਜ਼ਾਰ, ਅਠਾਰਾਂ ਹਜ਼ਾਰ। ਸਾਡੇ ਕੋਲ ਕੋਈ ਚਾਰ ਹਜ਼ਾਰ, ਕੋਈ ਪੰਤਾਲੀ ਸੌ, ਕੋਈ ਪੰਜ ਹਜ਼ਾਰ।
ਸੋ ਬਿਲਕੁਲ ਜੀ ਬਿਲਕੁਲ, ਚੈੱਕ ਕਰੋ, ਰੈਂਟ ਤੋਂ ਵੀ ਸਸਤੇ ਲਹਿੰਗੇ ਚੋਲੀਆਂ ਲੈ ਆਏ ਆ Nanak Hut Jalandhar. ਪੂਰਾ ਹੈਵੀ ਲਹਿੰਗਾ ਸ਼ੋਰਟ ਚੋਲੀ ਦੇ ਨਾਲ ਦੇ ਜਾ ਰਹੇ ਆ। ਇੱਕ ਇੱਕ ਹਜ਼ਾਰ ਰੁਪਏ ਤੋਂ ਲਹਿੰਗਾ ਚੋਲੀ ਸ਼ੁਰੂ ਕਰ ਦਿੱਤਾ, ਇੱਕ ਇੱਕ ਹਜ਼ਾਰ ਰੁਪਏ ਤੋਂ। ਆ ਬਲੈਕ ਕਲਰ ਚ ਚੈੱਕ ਕਰੋ ਡਰੈਸਾਂ, ਜਿਹੜੇ ਮੈਂ ਕਹਿੰਦਾ ਜੀ ਤੁਸੀਂ ਮਾਰਕੀਟ ਚ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਏ ਚ ਲੈਣੀਆਂ, ਕੋਡੀਆਂ ਦੇ ਭਾਅ, ਕੋਡੀਆਂ ਦੇ ਭਾਅ ਲੈ ਜਾਓ ਜੀ।
ਆ ਦੇਖੋ ਜੀ, ਤੁਸੀਂ ਦੇਖਦੇ ਹੋ ਫਿਲਮਾਂ ਦੇ ਵਿੱਚ, ਤੁਸੀਂ ਦੇਖਦੇ ਹੋ ਨਾਟਕਾਂ ਦੇ ਵਿੱਚ, ਫਿਰ ਤੁਹਾਡਾ ਵੀ ਦਿਲ ਲਲਚਾਉਂਦਾ ਵੀ ਅਸੀਂ ਵੀ ਇਦਾਂ ਦੀ ਚੀਜ਼ਾਂ ਪਾਉਣੀਆਂ, ਪਰ ਇਹ ਤੁਹਾਨੂੰ ਕਿਤੇ ਮਿਲਦੀਆਂ ਨਹੀਂ। ਹੁਣ ਤੁਹਾਡੇ ਲਿਆਏ ਆ, ਰੇਟ ਘੱਟ ਕੀਤੇ ਆ। ਆ ਜਾਓ ਛੇਤੀ ਪੰਦਰਾਂ ਫਰਵਰੀ ਤੋਂ ਪਹਿਲਾਂ ਪਹਿਲਾਂ ਇਦਾਂ ਦੀਆਂ ਚੀਜ਼ਾਂ।
ਸੋ ਬਿਲਕੁਲ ਜੀ, ਇੰਗਲਿਸ਼ ਕਲਰ ਦਿਆਂਗੇ ਬਾਜੀ, ਸ਼ਰਾਰੇ ਵਰਕ ਦਿਆਂਗੇ। ਮੈਂ ਕਹਿੰਦਾ ਹੌਟ ਪਿੰਕ ਕਲਰ ਲੈ ਕੇ ਆਏ ਆ। ਇੱਕ ਹਜ਼ਾਰ ਰੁਪਏ ਦਾ ਸ਼ੁਰੂ ਕਰ ਦਿੱਤੇ ਆ, ਪੰਦਰਾਂ ਦਿਨ ਦਾ ਸੇਲ ਮੇਲਾ ਆ ਤੇ ਵੀਡੀਓ ਚੱਲਦੀ ਹੋਈ ਭਾਜੀ, ਕਰੀ ਚੱਲਣ ਸ਼ੇਅਰ, ਸ਼ੇਅਰ ਟੂ ਗਰੁੱਪ ਤੇ ਲਾ ਦਿਓ ਗਿਫਟ ਵਾਲੇ ਡਰੈਸਾਂ।
ਆ ਦੇਖੋ ਜੀ, ਧੋਤੀ ਵਾਲਾ ਸੂਟ ਲੈ ਜਾਓ ਸਾਡੇ ਕੋਲੋਂ, ਸ਼ਰਾਰਾ ਸੂਟ ਲੈ ਜਾਓ ਸਾਡੇ ਕੋਲੋਂ, ਡਰੈਸ ਲੈ ਜਾਓ ਸਾਡੇ ਕੋਲੋਂ। ਜਿਹੜੇ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਗੇ, ਪਹਿਲੇ ਦੋ ਕਸਟਮਰਾਂ ਨੂੰ, ਪਹਿਲੇ ਦੋ ਦਰਸ਼ਕਾਂ ਨੂੰ ਆ ਦੋ ਚੀਜ਼ਾਂ ਦਵਾਂਗੇ ਬਿਲਕੁਲ ਫ੍ਰੀ। ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਜਿਹੜਾ ਵੱਧ ਸ਼ੇਅਰ ਕਰ ਦੂਗਾ ਉਹਨਾਂ ਨੂੰ ਆ ਗਿਫਟ ਤੁਹਾਡੇ ਘਰ ਪਹੁੰਚਾਵਾਂਗੇ। ਵਾਅਦਾ ਰਿਹਾ ਤੁਹਾਡੇ ਨਾਲ ਸਾਡਾ।
ਸੋ ਬਿਲਕੁਲ ਜੀ, ਉਹਦੇ ਨਾਲ ਨਾਲ ਹੀ ਜਿਹੜੀ ਮੇਰੀ ਭੈਣ ਗਰੁੱਪਾਂ 'ਚ ਕਰ ਦੇਗੀ ਵੀਡੀਓ ਮੈਕਸਿਮਮ ਸ਼ੇਅਰ, ਇਹ ਯੈਲੋ ਕਲਰ ਦੀ ਡਰੈਸ Nanak Hut ਵੱਲੋਂ ਸਮਾਨ ਵਜੋਂ ਭੇਜੀ ਜਾਏਗੀ ਜੀ। ਤੇ ਨਾਲ ਹੀ ਭਾਜੀ ਹੈਵੀ ਡਰੈਸਾਂ ਆ ਮਿੱਟੀ ਦੇ ਭਾਅ ਭਾਜੀ ਦੇ ਦੇਣੀ ਆ ਆਪਾਂ ਪੰਦਰਾਂ ਦਿਨ ਦੇ ਸੇਲ ਮੇਲੇ ਜੀ।
ਸੋ ਆ ਜਾਓ, ਸਾਡੇ ਕੋਲ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ। ਆ ਦੇਖੋ, ਤੁਸੀਂ ਇੱਥੇ ਆਉਣਾ, ਸਾਰੇ ਹੈਂਗ ਕੀਤੇ ਹੋਏ ਆ, ਜਿਹੜਾ ਪਸੰਦ ਆ ਗਿਆ ਚੱਕ ਕੇ ਲੈ ਜਾਓ। ਆ ਤੁਸੀਂ ਚੈੱਕ ਕਰ ਲਓ, ਰੇਟ ਲਿਖ ਲਿਖ ਕੇ ਲਾਤੇ ਆ, ਕੋਈ ਠੱਗੀ ਨਹੀਂ, ਕੋਈ ਠੋਰੀ ਨਹੀਂ। ਅਠਾਰਾਂ ਸੌ ਰੁਪਏ ਦਾ ਦਵਾਂਗੇ, ਸਿਰਫ ਅਠਾਰਾਂ ਸੌ ਰੁਪਏ ਦਾ ਦਵਾਂਗੇ।
ਸੋ ਬਿਲਕੁਲ ਜੀ, ਕੋਈ ਅਠਾਰਾਂ ਸੌ, ਕੋਈ ਪੰਦਰਾਂ ਸੌ, ਕੋਈ ਦੋ ਹਜ਼ਾਰ, ਕੋਈ ਪੰਜ ਸੌ, ਕੋਈ ਸੱਤ ਸੌ, ਕੋਈ ਹਜ਼ਾਰ। ਕੱਪੜਾ ਲੈਣਾ ਲੈਣ ਦੇਣ ਵਾਸਤੇ, ਘਰ ਚ ਵਿਆਹ ਹੈ, ਰਿਸ਼ਤੇਦਾਰਾਂ ਘਰੇ ਵਿਆਹ, ਆਂਢ ਗੁਆਂਢ ਵਿਆਹ, ਲੋਕਾਂ ਦੇ ਕਰਾ ਦਿਓ ਫਾਇਦੇ, ਆਪਣੇ ਕਰ ਲਓ ਫਾਇਦੇ। ਇਦਾਂ ਦੀਆਂ ਡਰੈਸਾਂ ਲੈਣੀਆਂ ਹੈਂਡ ਵਰਕ ਵਾਲੀਆਂ, ਆ ਜਲਵੇ ਲੈਣੇ ਨੇ ਇਦਾਂ ਦੇ, ਤੇ ਆਣਾ ਹੀ ਪੈਣਾ Nanak Hut Jalandhar, ਜਿੱਥੇ ਮੈਂ ਕਹਿੰਦਾ ਇੱਕ ਨਾਲ ਇੱਕ ਸੂਟ ਫ੍ਰੀ ਮਿਲ ਰਿਹਾ ਇੱਕ ਹਿਸਾਬ ਦਾ, ਕਿਉਂਕਿ ਸੱਤਰ ਸੱਤਰ ਪਰਸੈਂਟ ਡਿਸਕਾਊਂਟ ਦੇ ਜਾ ਬਾਈ ਜੀ।
ਆ ਲਓ ਜੀ, ਕੋਈ ਬਾਰਾਂ ਬਾਰਾਂ ਸੌ, ਕੋਈ ਪੰਦਰਾਂ ਪੰਦਰਾਂ ਸੌ, ਕੋਈ ਸੋਲਾਂ ਸੋਲਾਂ ਸੌ। ਰੇਟ ਸਾਡੇ ਇੰਨੇ ਘੱਟ ਆ, ਚੈਲੰਜ ਕਰਦੇ ਆ ਜੇ ਤੁਹਾਨੂੰ ਕੋਈ ਪੂਰੇ ਪੰਜਾਬ ਦੇ ਦੇਵੇ। ਲਗਜ਼ਰੀ ਸੂਟਾਂ ਤੇ, ਸ਼ਰਾਰਿਆਂ ਤੇ, ਡਰੈਸਾਂ ਤੇ, ਲਹਿੰਗਿਆਂ ਤੇ ਬਾਰ-ਬਾਰ ਯਾਦ ਕਰਾ ਰਹੇ ਆ। ਪੰਦਰਾਂ ਫਰਵਰੀ ਨੋਟ ਕਰ ਲਓ, ਪੰਦਰਾਂ ਫਰਵਰੀ ਤੱਕ ਬਹੁਤ ਵੱਡਾ ਸੇਲ ਧਮਾਕਾ।
ਇੱਕ ਇੱਕ ਹਜ਼ਾਰ ਰੁਪਈਆ ਭਾਜੀ, ਕੋਈ ਬਾਰਾਂ ਨਹੀਂ, ਕੋਈ ਪੰਦਰਾਂ ਨਹੀਂ, ਕੋਈ ਦੋ ਹਜ਼ਾਰ ਨਹੀਂ, ਇੱਕ ਇੱਕ ਹਜ਼ਾਰ ਰੁਪਈਆ ਰੇਂਜਾਂ 'ਚ ਆਪਾਂ ਇਹ ਗਰਾਰੇ ਸ਼ਰਾਰੇ ਦੇ ਜਾ ਰਹੇ ਆ। ਪਹਿਲੇ ਆਓ, ਪਹਿਲੇ ਪਾਓ, ਕਿਉਂਕਿ ਸਟਾਕ ਆ ਚੁੱਕਾ ਭਾਜੀ, ਟਰੱਕਾਂ ਦੇ ਟਰੱਕ ਭਰ ਭਰ ਕੇ ਮਾਲ ਆ ਚੁੱਕਾ, ਬੰਡਲਾਂ ਦੇ ਬੰਡਲ ਤੁਹਾਨੂੰ ਮਿਲਣ ਜਾ ਰਹੇ ਨੇ। ਜਿੰਨਾ ਮਰਜ਼ੀ ਮਾਲ ਲੈ ਜਾਣ ਭੈਣ ਭਰਾ। ਮੈਂ ਕਹਿੰਦਾ ਜੀ ਸੇਲ ਜਿਹੜੀ ਆਪਾਂ ਲੋਕਾਂ ਵਾਸਤੇ ਲਗਾ ਦਿੱਤੀ, ਇਹਦੇ ਚ ਕਰਨੇ ਸਿਰਫ ਭਾਜੀ ਫਾਇਦੇ। ਲੈਣ ਦੇਣ ਦੇ ਸੂਟ ਲੈਣੇ ਨੇ, ਆ ਜਾਓ Nanak Hut। ਵਿਆਹ ਸ਼ਾਦੀ ਵਾਸਤੇ ਲੈਣੇ ਨੇ, ਆ ਜਾਓ Nanak Hut। ਕੱਪੜਾ ਆਪਣੇ ਵਾਸਤੇ ਲੈਣਾ, ਆ ਜਾਓ Nanak Hut। ਪੰਦਰਾਂ ਫਰਵਰੀ ਦਾ ਤੱਕ ਮੇਲਾ ਭਾਜੀ।
ਸੋ ਆਜੋ ਜੀ, ਬਹੁਤ ਵੱਡੇ ਫਾਇਦੇ ਕਰਨੇ ਆ, ਠੋਕ ਵਜਾ ਕੇ ਫਾਇਦੇ ਕਰਨੇ ਆ। ਜੋ ਰੇਟ ਤੁਹਾਨੂੰ ਅਸੀਂ ਦੇ ਰਹੇ ਨੇ ਹੋਰ ਕਿਤੇ ਨਹੀਂ ਮਿਲਣੇ। ਛੇਤੀ ਪਹੁੰਚ ਜਾਓ Nanak Hut Jalandhar, ਕੱਪੜੇ ਦੀ ਫੈਕਟਰੀ। ਨੰਬਰ ਸਕਰੀਨ ਤੇ, ਤੁਸੀਂ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jalandhar.